ਲੁਧਿਆਣਾ ਏਅਰਪੋਰਟ ਦੇ ਬਾਰੇ ਖਬਰ ਹੋਰ ਲੈ ਕੇ ਆਏ ਆ। ਖਬਰ ਆਲਮੋਸਟ ਸੇਮ ਹੀ ਹੈ। ਤੁਹਾਨੂੰ ਕੁਝ ਦਿਨ ਪਹਿਲਾਂ ਅਸੀਂ ਦੱਸਿਆ ਸੀ ਕਿ ਲੁਧਿਆਣਾ ਏਅਰਪੋਰਟ ਲਈ ਕੋਡ ਜਾਰੀ ਹੋਇਆ, ਤਾਂ ਤੁਹਾਨੂੰ ਦੱਸ ਦਈਏ ਦੋ ਕੋਡ ਨੇ ਐਕਚੁਅਲ ਦੇ ਵਿੱਚ। ਇੱਕ ਹੈਗਾ ਜੀ ਆਇਆਟਾ ਕੋਡ IATA ਤੇ ਇੱਕ ਹੈਗਾ ICAO code. ਇਹ ਪਤਾ ਲੱਗਾ ਕਿ IATA code ਜਿਹੜਾ ਹੈ ਉਹ ਜਾਰੀ ਹੋਇਆ HWR Halwara airport ਦਾ, ਯਾਨੀ ਕਿ ਸ਼ਾਰਟ ਫਾਰਮ ਕਰਕੇ HWR code ਜਿਹੜਾ ਹੈ ਉਹ ਨਵਾਂ ਜਾਰੀ ਹੋਇਆ। ਉਹ ਹੈਗਾ ਜੀ IATA code, International Aviation Transport Association, ਇਹ ਕੋਡ ਉਹਨਾਂ ਲਈ ਹੁੰਦਾ। ਤੇ ਜਿਹੜਾ ਦੂਜਾ ਕੋਡ ਹੈ International Civil Aviation Organisation, ICAO code, ICAO, ਜੋ ਕਿ ਹਲਵਾੜੇ ਦਾ ਪਹਿਲਾਂ ਹੀ ਹੈਗਾ, ਜੋ ਕਿ VIHX ਹੈਗਾ ਸ਼ਾਇਦ। ਸੋ ਹੁਣ ਜਿਹੜਾ ਕੋਡ ਜਾਰੀ ਹੋਇਆ ਉਹ ਹੈਗਾ HWR IATA code, International Aviation Transportation Association ਦਾ ਜਿਹੜਾ ਕੋਡ ਹੈਗਾ। ਸੋ ਇਹਦੇ ਵਿੱਚ ਥੋੜਾ ਜਿਹਾ ਸਾਨੂੰ ਲੋਕੀ ਆਖ ਰਹੇ ਸੀ ਕਿ ਜਿਹੜਾ ICA code ਹੈ ਪਹਿਲਾਂ ਹੀ ਜਾਰੀ ਹੋਇਆ, ਤੁਸੀਂ ਕਹਿ ਰਹੇ ਹੋ ICA code ਜਾਰੀ ਹੋਇਆ। ਉਹਨਾਂ ਦੀ ਗੱਲ ਸਹੀ ਵੀ ਹੋ ਸਕਦੀ ਹੈ ਕਿਉਂਕਿ ਹਲਵਾੜਾ ਹਵਾਈ ਅੱਡਾ ਜਿਹੜਾ ਹੈਗਾ ਮਿਲਟਰੀ ਹਵਾਈ ਅੱਡਾ ਹੈਗਾ ਤੇ ਹੁਣ ਤਾਂ ਸਿਵਲ ਟਰਮੀਨਲ ਹੀ ਸਿਰਫ ਜਿਹੜਾ ਹੈ ਉਹ ਬਣਿਆ ਤੇ ਪਹਿਲਾਂ ਹੀ ਮਿਲਟਰੀ ਆਪਰੇਸ਼ਨਸ ਜਿਹੜੇ ਨੇ ਉੱਥੋਂ ਚੱਲ ਰਹੇ ਨੇ, ਰਨਵੇ ਸੇਮ ਮਿਲਟਰੀ ਵਾਲਾ ਯੂਜ਼ ਕੀਤਾ ਜਾਣਾ, ਤਾਂ ਉੱਥੇ ਕਾਫੀ ਸਾਰੀ ਫਲਾਈਟਸ, ਜਿਹੜੀ ਜਾਣਕਾਰੀ ਸਾਡੇ ਕੋਲ ਪਹਿਲਾਂ ਹੀ ਸੀਗੀ, ਹੋਰ ਵੀ ਲੋਕਾਂ ਨੇ ਪੁਆਇੰਟ ਆਊਟ ਕੀਤੀ ਕਿ ਫਲਾਈਟਸ, ਕਾਫੀ VIP flights ਉੱਥੇ ਪਹਿਲਾਂ ਹੀ ਲੈਂਡ ਕਰਦੀਆਂ ਸੀਗੀਆਂ। ਆਰਮੀ ਦੀ ਫਲਾਈਟਸ ਚੱਲਦੀਆਂ ਸੀ, ਲੇਕਿਨ ਕੁਝ VIPs ਦੀ, ਪੋਲੀਟੀਸ਼ੀਅਨਸ ਜਾਂ ਹੋਰ ਵੀ ਜਿਹੜੇ VIPs ਹੁੰਦੇ ਨੇ, ਉਹਨਾਂ ਦੀ ਫਲਾਈਟ ਉੱਥੇ ਲੈਂਡ ਕਰਦੀ ਸੀ। ਇਸ ਲਈ ਜਿਹੜਾ ਹੈ ICAO code ਜਿਹੜਾ ਹੈ ਉਹ ਜ਼ਰੂਰੀ ਹੁੰਦਾ। ਸੋ ਉਹ ਕੋਡ ਪਹਿਲਾਂ ਹੀ ਹੈਗਾ, ਲੇਕਿਨ ਹੁਣ ਕਮਰਸ਼ੀਅਲ ਏਅਰਲਾਈਨਸ ਨੇ ਜਿਹੜੀਆਂ ਚੱਲਣੀਆਂ ਨੇ, ਜਿੱਦਾਂ ਏਅਰ ਇੰਡੀਆ ਨੇ ਕੋਡ ਮੰਗਿਆ ਸੀ ਤੇ HWR code ਜਿਹੜਾ ਹੈ ਇੰਟਰਨੈਸ਼ਨਲ ਐਵੀਏਸ਼ਨ ਟਰਾਂਸਪੋਰਟ ਐਸੋਸੀਏਸ਼ਨ ਦਾ, ਇਹ ਵੀ ਜਾਰੀ HWR ਹੋ ਚੁੱਕਾ ਹੈ। ਸੋ ਹੁਣ ਦੋਵੇਂ ਕੋਡ ਜਿਹੜੇ ਨੇ ਹਲਵਾਰਾ ਹਵਾਈ ਅੱਡਾ ਜਿਹੜਾ ਲੁਧਿਆਣੇ ਦੇ ਵਿੱਚ ਬਣ ਕੇ ਤਿਆਰ ਹੋਇਆ ਉਹਨੂੰ ਮਿਲ ਚੁੱਕੇ ਨੇ। ਏਅਰ ਇੰਡੀਆ ਨੇ ਕੋਡ ਮੰਗਿਆ ਸੀ ਤੇ ਉਸ ਤੋਂ ਬਾਅਦ ਜਿੱਦਾਂ ਆਪਾਂ ਪਹਿਲਾਂ ਦੱਸਿਆ ਕਿ ਸਿਵਲ ਐਵੀਏਸ਼ਨ ਜਿਹੜੀ ਹੋਣੀ ਹੈ ਉਹਦੇ ਲਈ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਇਹ ਮੰਗ ਕੀਤੀ ਹੈ ਕਿ ਪਬਲਿਕ ਵਰਕ ਡਿਪਾਰਟਮੈਂਟ ਤੋਂ ਏਅਰਪੋਰਟ ਜਿਹੜਾ ਹੈ ਉਹਨਾਂ ਨੂੰ ਟਰਾਂਸਫਰ ਕੀਤਾ ਜਾਵੇ ਤੇ ਉਹਦੇ ਲਈ ਐਮਪੀ ਸੰਜੀਵ ਅਰੋੜਾ ਨੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਨੂੰ ਇਹ ਗੁਜ਼ਾਰਿਸ਼ ਕਰ ਦਿੱਤੀ ਹੈ ਕਿ ਛੇਤੀ ਹੀ ਇਸ ਨੂੰ ਕੀਤਾ ਜਾਵੇ, ਤੇ ਕਿਉਂਕਿ ਏਅਰਪੋਰਟ ਆਲਮੋਸਟ ਹੀ ਨਹੀਂ ਬਲਕਿ 100% ਹੀ ਤਿਆਰ ਹੈ, ਸੋ ਇਸ ਕਰਕੇ ਇਹਨੂੰ ਛੇਤੀ ਹੀ ਉਹਨਾਂ ਦਾ ਕਹਿਣਾ ਕਿ ਕਰ ਦਿੱਤਾ ਜਾਵੇਗਾ ਏਅਰਪੋਰਟ ਅਥਾਰਟੀ ਆਫ ਇੰਡੀਆ ਦੇ ਹਵਾਲੇ, ਤੇ ਛੇਤੀ ਜਿਹੜੀ ਫਲਾਈਟਸ ਨੇ ਚੱਲ ਪੈਣਗੀਆਂ। ਕਾਫੀ ਲੋਕਾਂ ਨੇ ਇਹ ਵੀ ਆਖਿਆ ਕਿ ਤੁਸੀਂ ਕਹਿੰਦੇ ਹੋ ਕਿ ਹਰ 2-3 ਮਹੀਨੇ ਬਾਅਦ ਫਲਾਈਟਾਂ ਚੱਲ ਪੈਣਗੀਆਂ। ਅਸੀਂ ਇਹ ਜੋ ਵੀ ਜਾਣਕਾਰੀ ਦਿੰਦੇ ਆ, ਉਹ ਕੋਈ ਅਸੀਂ ਆਪ ਬਣਾ ਕੇ ਨਹੀਂ ਦਿੰਦੇ। ਇਹ ਜੋ ਗਵਰਨਮੈਂਟ ਦੇ ਅਪਡੇਟਸ ਆਉਂਦੇ ਨੇ, ਜੋ ਵੀ ਨਿਊਜ਼ ਆਉਂਦੀ ਹੈ, ਜਿਹਦੇ ਵੱਖ-ਵੱਖ ਸੋਰਸਸ ਹੁੰਦੇ ਨੇ, ਅਖਬਾਰਾਂ ਚੋਂ ਵੀ ਅਸੀਂ ਨਿਊਜ਼ ਲੈਂਦੇ ਆ ਜਾਂ ਫਿਰ ਹੋਰ ਵੀ ਜਿਹੜੇ ਪੀਆਰ ਗਵਰਨਮੈਂਟ ਦੀ ਹੈਗੀ ਉਹਨਾਂ ਉੱਥੋਂ ਵੀ ਆਉਂਦੀਆਂ ਨੇ, ਤਾਂ ਉਹ ਜਿਹੜੀ ਨਿਊਜ਼ ਕੋਰੈਬੋਰੇਟ ਕਰਕੇ ਉਹਦੇ ਚੋਂ ਜਿਹੜੀ ਸਹੀ ਲੱਗਦੀ ਹੈ ਉਸ ਖਬਰ ਤੁਹਾਡੇ ਤੱਕ ਪਹੁੰਚਾਉਂਦੇ ਆ। ਤੇ ਕਈ ਵਾਰੀ ਕੋਈ ਫੈਕਟ ਉੱਤੇ ਥੱਲੇ ਜੇ ਹੁੰਦਾ ਤਾਂ ਉੱਥੋਂ ਵੀ ਹੋ ਸਕਦਾ। ਤੇ ਜਿਹੜੀ ਡੈਡਲਾਈਨਸ ਕਾਫੀ ਮਿਸ ਹੋਈਆਂ ਨੇ, ਤੁਸੀਂ ਸਾਰੇ ਜਾਣਦੇ ਹੋ, ਤਾਂ ਇਹ ਜਿਹੜੀ ਡੈਡਲਾਈਨਸ ਨੇ ਇਹ ਸਰਕਾਰ ਨੇ ਦਿੱਤੀਆਂ ਸੀ, ਤਾਂ ਇਹ ਅਸੀਂ ਨਹੀਂ ਦਿੱਤੀਆਂ। ਤੇ ਇਸੇ ਕਰਕੇ ਨਾਲ ਦੇ ਨਾਲ ਹੁਣ ਜਿਹੜੀ ਨਵੀਂ ਡੈਡਲਾਈਨ, ਇਹਦੇ ਬਾਰੇ ਥੋੜੀ ਜਿਹੀ ਕਨਫਿਊਜ਼ਨ ਜ਼ਰੂਰ ਹੈ। ਰਵਨੀਤ ਬਿੱਟੂ ਜੀ ਨੇ I think ਪਿਛਲੇ ਮਹੀਨੇ ਆਖਿਆ ਸੀ ਕਿ 6 ਮਹੀਨੇ ਲੱਗ ਸਕਦੇ ਆ, ਸੂਬੇ ਦੀ ਸਰਕਾਰ 2-3 ਮਹੀਨੇ ਕਹਿ ਰਹੀ ਸੀ I think. ਸੋ ਇਹ ਤੁਸੀਂ ਆਪ ਦਾ ਹਿਸਾਬ ਲਗਾਉਣਾ ਹੈ। ਅਸੀਂ ਜੋ ਤਿਆਰੀ ਦੇਖੀ ਹੈ, ਤਿਆਰੀ ਤਾਂ ਪੂਰੀ ਲੱਗ ਰਹੀ ਹੈ। ਸਾਡੇ ਹਿਸਾਬ ਦੇ ਨਾਲ 2-3 ਮਹੀਨੇ ਚਾਲੂ ਹੋ ਸਕਦਾ ਜੇ ਦੋਵੇਂ ਸਰਕਾਰਾਂ ਚਾਹਣ। ਅੱਗੇ ਜੋ ਇਹਦੀ ਪੋਲਿਟਿਕਸ ਹੈ ਜਾਂ ਫਿਰ ਜੋ ਡੈਡਲਾਈਨਸ ਕਿੱਦਾਂ ਮਿਸ ਹੁੰਦੀਆਂ ਨੇ, ਉਹ that is a separate issue, so that is not a 100% guarantee. ਇਹ ਵੀ ਕਲੈਰੀਫਿਕੇਸ਼ਨ ਦੇ ਦਈਏ ਕਿ ਕੋਈ ਵੀ ਅਸੀਂ ਮਨੋਂ ਬਣਾ ਕੇ ਇਦਾਂ ਦੀ ਕੋਈ ਵੀ ਗੱਲ ਨਹੀਂ ਕਹੀ। So that is all I wanted to clear for Ludhiana Post, ਕਿਉਂਕਿ ਇਹ ਸਟੋਰੀ ਅਸੀਂ ਕਾਫੀ ਜ਼ਿਆਦਾ ਕਵਰ ਕੀਤੀ ਹੈ ਤੇ ਕੋਸ਼ਿਸ਼ ਕੀਤੀ ਹੈ ਕਿ ਤੁਹਾਡੇ ਤੱਕ ਬਿਲਕੁਲ ਸਹੀ ਖਬਰ ਪਹੁੰਚਾਈ ਜਾਵੇ, ਬਿਲਕੁਲ ਸਹੀ ਤੱਥ ਪਹੁੰਚਾਏ ਜਾਣ। ਲੇਕਿਨ ਜੇ ਕੋਈ 19 21 ਕੋਈ ਚੀਜ਼ ਸ਼ਾਇਦ ਟਾਈਮਲੀ ਨਾ ਜਾਂ ਹੋ ਸਕਦਾ ਹੈ ਇੱਧਰ ਦੀ ਉੱਧਰ ਹੋਈ ਹੋਵੇ, ਤਾਂ ਉਹਦੇ ਵਿੱਚ ਜਿਹੜੇ ਸੋਰਸਸ ਹੈ ਉੱਥੋਂ ਕੋਈ ਗਲਤੀ ਹੋਈ ਹੋ ਸਕਦੀ ਹੈ। ਬਾਕੀ ਕੋਸ਼ਿਸ਼ ਪੂਰੀ ਇਹੀ ਹੈ ਕਿ ਤੁਹਾਡੇ ਤੱਕ ਸਹੀ ਖਬਰ ਹੀ ਪਹੁੰਚਾਈ ਜਾਵੇ। Ludhiana Post ਲਈ ਮਨੀਤ ਸਿੰਘ, ਧੰਨਵਾਦ।